ਜਲੰਧਰ 'ਚੋਂ I S I S ਦਾ ਸ਼ੱਕੀ ਅੱਤਵਾਦੀ ਗ੍ਰਿਫਤਾਰ। ਢਾਈ ਸਾਲ ਤੋਂ ਜਲੰਧਰ 'ਚ ਰਹਿ ਰਿਹਾ ਸੀ ਇਹ ਸ਼ੱਕੀ ਅੱਤਵਾਦੀ। ਸੰਨ ਦੋ ਹਜ਼ਾਰ ਪੰਦਰਾਂ 'ਚ ਗੈਰ ਕਾਨੂੰਨੀ ਕੰਮ ਅਤੇ ਬੰਬ ਧਮਾਕਿਆਂ 'ਚ ਰਿਹਾ ਹੈ ਸ਼ਾਮਿਲ। ਆਰਮੀ, ਬੀਐਸਐਫ, ਜਲੰਧਰ ਛਾਉਣੀ ਅਤੇ ਵੀਵੀਆਈਪੀ ਪਰਸਨ ਸਨ ਇਸ ਅੱਤਵਾਦੀ ਦੇ ਨਿਸ਼ਾਨੇ ਤੇ। ਦਿੱਲੀ ਪੁਲਿਸ ਤੇ ਉੱਤਰ ਪ੍ਰਦੇਸ਼ ਦੇ ਐਂਟੀ terrorist ਦਸਤੇ ਨੇ ਜਲੰਧਰ 'ਚੋਂ I S I S ਦੇ ਸ਼ੱਕੀ ਅੱਤਵਾਦੀ ਨੂੰ ਗ੍ਰਿਫਤਾਰ ਕੀਤਾ ਹੈ। ਸ਼ੱਕੀ ਅੱਤਵਾਦੀ ਦਾ ਨਾਮ ਮੁਜੰਮਿਲ ਉਰਫ ਗਾਜ਼ੀ ਬਾਬਾ ਦੱਸਿਆ ਜਾ ਰਿਹਾ ਹੈ, ਜੋ ਕਿ ਮੂਲ ਰੂਪ ਤੋਂ ਰਸੂਲਪੁਰ, ਉੱਤਰ ਪ੍ਰਦੇਸ਼ ਦਾ ਰਹਿਣ ਵਾਲਾ ਹੈ। ਪਿਛਲੇ ਕਰੀਬ ਢਾਈ ਸਾਲਾਂ ਤੋਂ ਇਹ ਅੱਤਵਾਦੀ ਜਲੰਧਰ ਦੇ ਸੰਤ ਨਗਰ ਬਸਤੀ ਸ਼ੇਖ 'ਚ ਰਹਿ ਰਿਹਾ ਸੀ। ਇੱਥੇ ਇਹ ਬੁਟੀਕ ਤੇ ਟੇਲਰ ਦਾ ਕੰਮ ਕਰਦਾ ਸੀ। ਇੰਟੈਲੀਜੈਂਸ ਵੱਲੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਉੱਤਰ ਪ੍ਰਦੇਸ਼ ਦੇ ਮੁੱਖ ਮੰਤਰੀ ਯੋਗੀ ਅਦਿੱਤਿਆਨਾਥ ਦੀ ਹੱਤਿਆ ਕਰਨ ਦੀ ਅੱਤਵਾਦੀ ਸਾਜ਼ਿਸ਼ ਦੀ ਇਨਪੁਟ ਜਾਰੀ ਹੋਣ ਤੋਂ ਬਾਅਦ ਏਟੀਐਸ ਨੇ ਇਸ ਨੂੰ ਗ੍ਰਿਫਤਾਰ ਕੀਤਾ ਹੈ। ਮੁੰਬਈ ਤੇ ਬਿਜਨੌਰ 'ਚ ਵੀ ਦੋ ਅੱਤਵਾਦੀਆਂ ਨੂੰ ਦਬੋਚਿਆ ਗਿਆ ਹੈ। ਪੁਲਿਸ ਮੁਤਾਬਕ ਇਹ ਕਈ ਅੱਤਵਾਦੀ ਗਤੀਵਿਧੀਆਂ 'ਚ ਸ਼ਾਮਿਲ ਰਹੇ ਨੇ। ਅਦਾਲਤ ਵਿੱਚ ਪੇਸ਼ ਕਰਨ ਤੋਂ ਬਾਅਦ ਇਸ ਸ਼ੱਕੀ ਅੱਤਵਾਦੀ ਗਾਜ਼ੀ ਬਾਬਾ ਦਾ ਪੰਜ ਦਿਨਾਂ ਦਾ ਪੁਲਿਸ ਨੂੰ ਰਿਮਾਂਡ ਮਿਲ ਗਿਆ ਹੈ। ਸੂਤਰਾਂ ਦੇ ਹਵਾਲੇ ਤੋਂ ਜਾਣਕਾਰੀ ਮਿਲੀ ਹੈ ਕਿ ਅੱਤਵਾਦੀ ਦੇ ਨਿਸ਼ਾਨੇ ਤੇ ਆਰਮੀ, ਬੀਐਸਐਫ ਅਤੇ ਕਈ ਵੀਵੀਆਈਪੀ ਪਰਸਨਸ ਸਨ। ਸ਼ੱਕੀ ਅੱਤਵਾਦੀ ਗਾਜ਼ੀ ਬਾਬਾ ਨੂੰ ਜਲੰਧਰ ਅਦਾਲਤ ਵਿੱਚ ਪੇਸ਼ ਕਰਨ ਤੋਂ ਬਾਅਦ ਏਟੀਐਸ ਇਸ ਨੂੰ ਆਪਣੇ ਨਾਲ ਲਖਨਊ ਲੈ ਗਈ।
यही मैं बोल रहा हूँ कि ये मॉड्यूल जो है आ, काम कर रहा था, लेकिन उसके लिए उन्होंने इसे रिमांड लिया है। वो पुलिस के बाद ही बता पाएंगे कि इन्वेस्टिगेशन के बाद कि क्या है।
सोशल मीडिया पर कुछ प्रोपेगेंडा था।
हाँ, सोशल मीडिया पे कुछ प्रोपोगंडा ये करते रहे हैं आपस में। ये अनलॉफुल एक्टिविटी का एक्ट है यूपी का, जो अठारह सेक्शन है, और उसके साथ है कोई भी दंगा फसाद या कोई ऐसी कोई करना। सोशल मीडिया की जरिया फेसबुक ही था इसका, जिसको ये यूज़ करता था। वहाँ पे जो आती हैं जिहाद से रिलेटेड, उनको ये देखता था, उनसे इंस्पायर्ड था।
ਜਲੰਧਰ 'ਚ ਖਤਰਨਾਕ ਅੱਤਵਾਦੀ ਫੜੇ ਜਾਣ ਦੀ ਇਹ ਕੋਈ ਪਹਿਲੀ ਘਟਨਾ ਨਹੀਂ ਹੈ। ਇਸ ਤੋਂ ਪਹਿਲਾਂ ਵੀ ਏਟੀਐਸ ਵੱਲੋਂ ਇੱਕ ਪਾਕਿਸਤਾਨੀ ਅੱਤਵਾਦੀ ਨੂੰ ਕਾਬੂ ਕੀਤਾ ਗਿਆ ਸੀ, ਜਿਸ ਤੋਂ ਕਈ ਸੰਵੇਦਨਸ਼ੀਲ ਨਕਸ਼ੇ ਬਰਾਮਦ ਹੋਏ ਸੀ। ਤੁਹਾਨੂੰ ਦੱਸ ਦਈਏ ਕਿ ਇਹ ਅੱਤਵਾਦੀ ਭਾਰਤ ਪਾਕਿਸਤਾਨ ਵਿਚਾਲੇ ਖੇਡੇ ਗਏ ਮੈਚ ਦੇਖਣ ਲਈ ਭਾਰਤ ਆਇਆ ਸੀ, ਜਿਸ ਦੌਰਾਨ ਕਾਫੀ ਲੋਕ ਤਾਂ ਵਾਪਸ ਚਲੇ ਗਏ, ਪਰ ਇਹ ਸ਼ੱਕੀ ਜਲੰਧਰ 'ਚ ਆਪਣਾ ਭੇਸ ਬਦਲ ਕੇ ਰਹਿਣ ਲੱਗ ਪਿਆ। ਜਲੰਧਰ ਤੋਂ ਸੋਨੂ ਮਹਾਜਨ, Jagbani ਟੀਵੀ।